ਆ ਮਾਰਤਾ ਭੈਣ ਚੋਦੋ ਗਰੀਬ।
ਉਹ ਪਿਕਅਪ ਵਾਲਾ ਧੂਹ ਕੇ ਲੈ ਆਇਆ, ਦਸ ਕਿਲੋਮੀਟਰ ਤੱਕ ਧੂਹ ਕੇ ਲੈ ਕੇ ਆ ਰਿਹਾ ਆ। ਤੁਸੀਂ ਪਿਕਅਪ ਦੇ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਮੂਹਰੇ ਭਜਾਈ, ਪੂਰੇ ਤੇਜ਼ ਭਜਾ ਕੇ ਲੈ ਕੇ ਆਇਆ ਤੇ ਪਿੱਛੋਂ ਇੱਕ ਗੱਡੀ ਦੇ ਵਿੱਚ ਨੌਜਵਾਨ ਵੀਡੀਓ ਬਣਾ ਰਿਹਾ ਤੇ ਵੀਡੀਓ ਦੇ ਵਿੱਚ ਬਾਰ-ਬਾਰ ਕਹਿ ਰਿਹਾ ਕਿ ਰੁਕ ਜਾ, ਕਿ ਨਾ ਪਿੱਛੇ ਬੰਦਾ ਤੂੰ ਲਤੜਾਇਆ। ਦੋਸਤੋ, ਤੁਸੀਂ ਪਿਕਅਪ ਦੇ ਥੱਲੇ ਦੇਖ ਸਕਦੇ ਹੋ ਕਿ ਸਾਈਕਲ ਸਮੇਤ ਇੱਕ ਬੰਦਾ ਪਿਕਅਪ ਦੇ ਥੱਲੇ ਹੈ, ਲੇਕਿਨ ਪਿਕਅਪ ਵਾਲੇ ਨੂੰ ਪਤਾ ਤਾਂ ਪਤਾ ਹੋਣ ਦੇ ਬਾਵਜੂਦ ਵੀ ਉਸ ਨੇ ਗੱਡੀ ਨਹੀਂ ਖੜਾਈ। ਦੋਸਤੋ, ਪਿੱਛੇ ਇੱਕ ਕਨਾ ਨੌਜਵਾਨ ਉਸ ਦਾ ਪਿੱਛਾ ਕਰਦਾ ਕਰਦਾ ਉਹਦੇ ਮਗਰ ਜਾ ਰਿਹਾ। ਦੋਸਤੋ, ਦੇਖੋ ਕਿ ਨਾ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਬੰਦੇ ਨੂੰ ਕਿਵੇਂ ਪਿਕਅਪ ਧੂਹ ਕੇ ਲੈ ਆ ਰਹੀ ਹੈ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਦਾ ਧਿਆਨ ਨਾਲ ਦੇਖਦੇ ਜਾਓ, ਅੰਤ ਤੱਕ ਦੇਖੋ, ਤਾਂ ਹੋ ਸਕਦਾ ਤੁਹਾਡੇ ਕੋਈ ਜਾਣ ਪਛਾਣ ਵਾਲਾ ਕੋਈ ਇਨਸਾਨ ਹੋਵੇ। ਦੋਸਤੋ, ਤੁਸੀਂ ਇਹ ਦੇਖ ਸਕਦੇ ਹੋ ਪਿਕਅਪ ਦੇ ਪਿੱਛੇ ਕਿਵੇਂ ਪਿਕਅਪ ਲੱਗੀ ਹੋਈ ਹੈ ਤੇ ਉਸ ਨੂੰ ਬਾਰ-ਬਾਰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਦੋਸਤੋ, ਆਹ ਦੇਖੋ ਪਿਕਅਪ, ਦੇਖੋ ਪਿਕਅਪ ਦਾ ਨੰਬਰ ਵੀ ਬੋਲਿਆ ਜਾ ਰਿਹਾ, ਲੇਕਿਨ ਇਸ ਵੀਡੀਓ ਵਿੱਚ ਸਾਫ਼ ਦਿਖਾਈ ਨਹੀਂ ਦੇ ਰਿਹਾ, ਲੇਕਿਨ ਇਹ ਅੱਗੇ ਰੋਕ ਕੇ ਇਸ ਨੂੰ ਰੋਕਿਆ ਜਾਊਗਾ। ਹੁਣ ਆਹ ਦੇਖੋ, ਇਸ ਤੋਂ ਬਾਅਦ ਇਹਨੂੰ ਰੋਕਿਆ ਜਾਣਾ। ਆਹ ਦੇਖੋ, ਆਹ ਗੱਡੀ ਦੇ ਵਿੱਚੋਂ ਵੀਡੀਓ ਬਣ ਰਹੀ ਹੈ। ਆਹ ਦੇਖੋ, ਉਸ ਨੂੰ ਬਾਰ-ਬਾਰ ਰੋਕਣ ਦੀ ਕੋਸ਼ਿਸ਼ ਕਰ ਰਿਹਾ, ਲੇਕਿਨ ਨਹੀਂ ਰੁਕ ਰਿਹਾ। ਬਹੁਤ ਗੱਡੀ ਬਹੁਤ ਤੇਜ਼ ਭਜਾ। ਆਹ ਦੇਖੋ, ਹੁਣ ਰੋਕ ਕੇ ਉਸਨੇ ਗੱਡੀ ਰੁਕ ਗਈ ਹੈ ਤੇ ਆਹ ਹੁਣ ਭੱਜ ਕੇ ਉਸ ਦੇ ਕੋਲ ਜਾ ਰਹੇ ਆ। ਆਹ ਦੇਖੋ, ਤੁਸੀਂ ਵੀਡੀਓ ਦੇਖਦੇ ਰਹੋ ਤੇ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਜਿਸ ਦਾ ਵੀ ਕੋਈ ਇਹ ਇਨਸਾਨ ਹੈ ਉਸ ਦੇ ਘਰਦਿਆਂ ਤੱਕ ਪਹੁੰਚ ਸਕੇ ਜਾਂ ਜਾਣਕਾਰੀ ਉਸ ਦੇ ਘਰਦਿਆਂ ਨੂੰ ਪਹੁੰਚ ਸਕੇ। ਆਹ ਦੇਖੋ ਤੁਸੀਂ ਕਿਵੇਂ ਗੱਡੀ ਦੇ ਥੱਲੇ ਪਿਆ ਹੋਇਆ ਤੇ ਦੇਖੋ, ਆਹ ਗੱਡੀ ਦਾ ਨੰਬਰ ਹੈ ਜੀ ਐਚ ਆਰ ਸਤਵੰਜਾ ਏ। ਆਹ ਦੇਖੋ, ਹੁਣ ਉਸ ਨੂੰ ਰੋਕ ਕੇ ਉਸ ਨੂੰ ਵਾਰ-ਵਾਰ ਪੁੱਛਿਆ ਜਾ ਰਿਹਾ ਵੀ ਜਦੋਂ ਤੈਨੂੰ ਅਸੀਂ ਕਹਿ ਰਹੇ ਸੀ ਵੀ ਰੁਕ ਜਾ, ਰੁਕ ਜਾ, ਕਿਉਂ ਨਹੀਂ ਰੁਕਿਆ? ਉਸ ਤੋਂ ਬਾਅਦ ਉਹਨਾਂ ਦੀ ਕੁੱਟਮਾਰ ਵੀ ਕੀਤੀ ਗਈ, ਜੋ ਗੱਡੀ ਵਾਲੇ ਸੀ, ਜੋ ਭਜਾ ਕੇ ਲੈ ਕੇ ਆਏ ਸੀ, ਤੇ ਉਹਨਾਂ ਦੀ ਹੁਣ ਕੁੱਟਮਾਰ ਕਰ ਰਹੀ ਹੈ ਜਨ। ਦੇਖੋ ਕਿਵੇਂ ਕੱਪੜੇ ਪਾੜ ਦਿੱਤੇ ਗਏ। ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਉਹਦੇ ਘਰਦਿਆਂ ਨੂੰ ਇਹ ਗੱਲ ਪਤਾ ਲੱਗ ਸਕੇ ਵੀ ਸਾਡਾ ਭਾਈ ਬੰਦਾ ਕਿੱਥੇ ਹੈ, ਕਿੱਥੇ ਨਹੀਂ। ਆਹ ਦੇਖੋ, ਇਹਨਾਂ ਦਾ ਵੀ ਕਰਤੂਤਾਂ ਪਤਾ ਲੱਗ ਸਕਣ। ਇਹਨਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹਨਾਂ ਦੇ ਘਰਦਿਆਂ ਤੱਕ ਵੀ ਵੀਡੀਓ ਪਹੁੰਚ ਸਕੇ। ਦੋਸਤੋ, ਇਹਨਾਂ ਬਾਰੇ ਆਹ ਦੇਖੋ, ਐਚ ਆਰ ਸਤਵੰਜਾ ਏ, ਆਹ ਨੰਬਰ ਦੇਖ ਸਕਦੇ ਹੋ ਤੁਸੀਂ ਸਕਰੀਨ ਤੇ। ਆਹ ਦੇਖੋ, ਉਹ ਬਜ਼ੁਰਗ ਵੀ ਕਹਿ ਰਿਹਾ ਵੀ ਥੱਲੇ ਦੇਖ ਬੰਦਾ, ਤੈਨੂੰ ਬੰਦਾ ਨਹੀਂ ਦਿਸਿਆ। ਤੇ ਉਸ ਤੋਂ ਬਾਅਦ ਇਹ ਬੰਦਾ ਬੰਦਾ ਦੱਸ ਰਿਹਾ ਕਿ ਉਹ ਥੋੜ੍ਹਾ ਥੋੜ੍ਹਾ ਹਜੇ ਸਾਹ ਹੈਗੇ ਆ ਉਹਦੇ। ਆਹ ਦੇਖੋ, ਉਹ ਦੇਖੋ ਬੰਦਾ ਥੋੜ੍ਹਾ ਜਿਹਾ ਸਹਿਕ ਰਿਹਾ ਹੈ ਵੀ ਉਹਦੇ ਵਿੱਚ ਸਾਹ ਹੈਗੇ ਨੇ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਛਿੱਲਿਆ ਗਿਆ ਸਾਰਾ।
ਓਏ ਜਿਉਂਦਾ ਹੈਗਾ ਵਿਚਾਰਾ, ਜਿਉਂਦਾ ਹੈਗਾ। ਓਏ ਜਿਉਂਦਾ ਵਿਚਾਰਾ ਓਏ। ਓਏ ਰੁਕ ਜਾ, ਰੁਕ ਜਾ।
ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਵੇਂ ਛਿੱਲਿਆ ਗਿਆ ਸਾਰਾ, ਲੇਕਿਨ ਥੋੜ੍ਹੇ ਥੋੜ੍ਹੇ ਸਾਹ ਨੇ। ਦੋਸਤੋ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਨੂੰ ਕਿਸੇ ਦੇ ਘਰਦਿਆਂ ਨੂੰ।